D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। Partap Singh Bajwa ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੇ vidhansabha ਦੇ ਵਿੱਚ santseechewal ਨੂੰ ਕਾਫੀ ਬੋਲਿਆ ਸੀ ਤੇ ਉਸ ਬੋਲ ਨੂੰ ਲੈ ਕੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਸੀ ਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਕਈ ਸਵਾਲ ਖੜੇ ਕੀਤੇ ਸੀ Partap Singh Bajwa ਦੇ ਉੱਤੇ ਵੀ ਤੁਸੀਂ santseechewal ਨੂੰ ਇਸ ਤਰ੍ਹਾਂ ਨਹੀਂ ਬੋਲ ਸਕਦੇ ਕਿਉਂਕਿ ਉਹਨਾਂ ਨੇ ਵਾਤਾਵਰਣ ਦੇ ਉੱਤੇ ਬਹੁਤ ਜ਼ਿਆਦਾ ਕੰਮ ਕੀਤਾ ਹੋਇਆ ਹੈ। ਤੇ ਦੂਜੇ ਪਾਸੇ Partap Singh Bajwa ਨੇ ਇੱਥੇ ਤੱਕ ਗੱਲ ਕਹਿਤੀ ਸੀ ਵੀ ਉਹ ਕਿਹੜਾ ਕੋਈ ਇੰਜੀਨੀਅਰ ਨੇ। ਹੁਣ ਉੱਥੇ ਹੀ santseechewal ਦਾ ਇੱਕ ਬਿਆਨ ਸਾਹਮਣੇ ਆਇਆ ਜੀ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸੀਚੇਵਾਲ ਮਾਡਲ ਤੁਹਾਨੂੰ ਦੱਸੀਏ ਨਾ, ਅਸੀਂ ਸਾਡਾ ਪਿੰਡ ਵੀ ਇੱਕ ਪਛੜਿਆ ਜਿਹਾ ਪਿੰਡ ਸੀ ਤੇ ਸੀਚੇਵਾਲ ਦਾ ਪਾਣੀ ਸੈਂਟਰ ਦੇ ਵਿੱਚ ਪਿੰਡ 'ਚ ਖੜਦਾ ਸੀ, ਛੋਟਾ ਜਿਹਾ ਛੱਪੜ ਸੀਗਾ। ਤੇ ਜਦੋਂ ਬਾਰਿਸ਼ ਹੋ ਜਾਂਦੀ ਸੀਗੀ ਤੇ ਸਮਝ ਲਓ ਕਿਸ਼ਤੀਆਂ ਵਾਲਾ ਕੰਮ ਹੋ ਜਾਂਦਾ ਸੀ, ਜਾਂ ਕਿਸ਼ਤੀ ਰਾਹੀਂ ਤੇ ਜਾਂ ਫਿਰ ਕੋਠੇ ਤੋਂ ਕੋਠੇ। ਪਰ ਜਦੋਂ ਅਸੀਂ ਇਸ ਰਸਤਿਆਂ ਦੀ ਉਸ ਵੇਲੇ ਸੇਵਾ ਕਰਦੇ ਸੀ, ਕਿਉਂਕਿ ਸਾਡਾ ਏਰੀਆ ਟਿੱਬਿਆਂ 'ਚ ਘਿਰਿਆ ਹੋਇਆ ਸੀ, ਲੋਕ ਬੜੇ ਮੁਸੀਬਤਾਂ 'ਚ ਸੀ, ਤੇ ਅਸੀਂ ਉਹ ਰਸਤੇ ਬਣਾਉਣੇ ਸ਼ੁਰੂ ਕੀਤੇ, ਥੱਲੇ ਪੱਧਰੇ ਕਰਕੇ ਟਿੱਬੇ, ਧਰਤੀ 'ਚੋਂ ਮਿੱਟੀ ਕੱਢ ਕੇ ਲਾਲ ਪਾ ਕੇ, ਜਿੱਥੇ ਉਦੋਂ ਕੱਟਾ ਨਹੀਂ ਸੀ ਲੰਘਦਾ, ਤੀਸਰੇ ਦਿਨ ਮਰੂਤੀ ਦੌੜਦੀ ਸੀ, ਉਸ ਵੇਲੇ ਮਰੂਤੀ ਹੁੰਦੀ ਸੀ ਕਾਰ। ਤੇ ਉਦੋਂ ਪਿੰਡਾਂ ਦੇ ਵਿੱਚ ਜਿਹੜੇ ਸੀਗੇ ਸਾਡੇ ਪਿੰਡ ਦੇ ਇਕੱਠੇ ਹੋ ਕੇ ਕਹਿੰਦੇ, ਬਾਬਾ ਜੀ ਤੁਸੀਂ ਇੰਨੇ ਰਾਹ ਬਣਾਉਂਦੇ ਆ ਤੇ ਪਿੰਡ ਦੇ ਪਾਣੀ ਦਾ ਪ੍ਰਬੰਧ ਵੀ ਕਰੋ। ਫਿਰ ਅਸੀਂ ਉਹ 1999 ਵਿੱਚ ਆਪਣੇ ਪਿੰਡ ਦਾ ਪਾਣੀ ਸੀਵਰੇਜ ਸਿਸਟਮ ਪਾ ਕੇ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ ਸੀ 1999 'ਚ, ਤੇ ਹੁਣ ਉਹਨੂੰ 26 ਸਾਲ ਹੋ ਗਏ, ਉਹ ਸਕਸੈਸਫੁਲ ਸਾਡੇ ਪਿੰਡ 'ਚ ਚੱਲਦਾ ਇਸ ਵੇਲੇ ਵੀ। ਅੱਜ ਵੀ ਅਸੀਂ ਉੱਥੋਂ ਹੀ ਹੋ ਕੇ ਆਏ, ਦੋ ਤਿੰਨ ਕੈਮਰੇ ਵਾਲੇ ਵੀ ਗਏ ਹੋਏ ਸੀ, ਉੱਥੋਂ ਦਿਖਾ ਲਿਆ, ਸਕਸੈਸਫੁਲ ਚੱਲ ਰਿਹਾ। ਉਹ ਸੀਚੇਵਾਲ ਮਾਡਲ ਆ।
ਹੁਣ ਤੱਕ ਕਿੰਨੇ ਕੁ ਪਿੰਡਾਂ ਦੇ ਵਿੱਚ ਬਾਬਾ ਜੀ ਜਿਹੜਾ ਉਹ
ਤਕਰੀਬਨ ਅਸੀਂ 200 ਪਿੰਡਾਂ ਤੋਂ ਵੱਧ ਹੀ ਅਸੀਂ ਪਿੰਡਾਂ 'ਚ ਉਹ ਸੀਵਰੇਜ ਸਿਸਟਮ, ਜਿਹੜੇ NRI ਵੀਰ ਸੀ ਆ, ਮਾਲਵੇ 'ਚ ਜਾਓਗੇ ਚੱਕਰ ਪਿੰਡ ਆਉਂਦਾ ਤੁਹਾਡੇ, ਲੁਧਿਆਣੇ ਦੇ ਵਿੱਚ ਹੀ ਹੈ ਸ਼ਾਇਦ, ਚੱਕਰ ਪਿੰਡ ਦੇ ਵਿੱਚ ਬਹੁਤ ਵੱਡਾ ਪਿੰਡ ਆ, ਉੱਥੇ ਜਿਹੜਾ ਹੈਗਾ ਇਹ ਸੀਵਰੇਜ ਸਿਸਟਮ ਪਾਇਆ ਸੀ, ਉਹ ਹਜੇ ਵੀ ਸਕਸੈਸਫੁਲ ਚੱਲ ਰਿਹਾ। ਲੋਹਾਰੇ ਚੱਲ ਰਿਹਾ, ਵੱਖ-ਵੱਖ ਪਿੰਡਾਂ ਦੇ ਮਾਲਵੇ ਦੇ ਵਿੱਚ ਜਿਹੜਾ ਹੈਗਾ ਰੋਡੇ ਪਿੰਡ ਉੱਥੇ ਚੱਲ ਰਿਹਾ, ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਵੀ ਅਸੀਂ ਸੀਵਰੇਜ ਸਿਸਟਮ ਪਾਇਆ ਉਹ ਸਹੀ ਤਰੀਕੇ ਨਾਲ ਚੱਲ ਰਿਹਾ।
ਤੇ Partap Singh Bajwa ਨੇ ਜਿਹੜਾ ਤੁਹਾਡੇ ਤੇ ਐਲੀਗੇਸ਼ਨਸ ਲਾਏ ਨੇ ਕਿ ਇੱਕ ਸੀਚੇਵਾਲ ਕੋਈ ਇੰਜੀਨੀਅਰ ਨਹੀਂ ਹੈ, ਕੋਈ ਐਕਸਪਰਟ
ਹੁਣ ਕਹਿੰਦੇ ਭੁੱਖ
ਨਹੀਂ, ਅਸੀਂ ਕਦੋਂ ਕਿਹਾ ਅਸੀਂ ਇੰਜੀਨੀਅਰ ਆ?
ਨਹੀਂ, ਤੁਸੀਂ ਠੇਕੇਦਾਰ ਠੇਕੇਦਾਰ ਵੀ।
ਠੇਕੇਦਾਰ ਇਸ ਕਰਕੇ ਉਹ ਕਿਹਾ ਉਹਨਾਂ ਨੇ ਉਹਦਾ ਜਿਹੜਾ ਹੈਗਾ ਕਿ ਜਦੋਂ ਅਸੀਂ ਲੁਧਿਆਣੇ ਜਿਹੜਾ ਹੈਗਾ ਚੱਕਰ ਪਿੰਡ 'ਚ ਸੀਵਰੇਜ ਸਿਸਟਮ ਪਾਇਆ, ਉਹਨਾਂ ਨੇ ਜਿਹੜੇ ਪੈਪ ਜਿਹੜੇ ਸੀਗੇ ਉਹਨਾਂ ਦੇ ਮਾੜੇ ਸੀਗੇ, ਤੇ ਉਹਨਾਂ ਨੂੰ ਕਹਿੰਦੇ ਉਹਨਾਂ ਨੇ ਸਾਨੂੰ 18 ਲੱਖ ਰੁਪਈਆ ਦਿੱਤਾ ਤੇ ਕਹਿੰਦੇ ਬਾਬਾ ਜੀ ਇਹ ਜੇ ਇੰਨਾ ਮਿਹਨਤ ਕਰਨੀ ਆ ਤੇ ਪੈਪ ਵੀ ਜਿਹੜੇ ਹੈਗੇ ਆ ਵਧੀਆ ਹੋਣੇ ਚਾਹੀਦੇ ਆ।
ਬਾਬਾ ਠੀਕ ਆ ਬਾਬਾ ਜੀ।
ਸੋ ਅਸੀਂ ਉਹ ਪੈਪਾਂ ਦੀ ਫੈਕਟਰੀ ਲਾਈ ਉੱਥੇ, ਜਿਹੜਾ ਅਸੀਂ ਸੀਚੇਵਾਲ ਮਾਡਲ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀਆਂ ਹੌਦੀਆਂ ਤਿੱਕਰ, ਢੱਕਣਾਂ ਤਿੱਕਰ, ਉੱਥੇ ਸਾਰੇ ਦਾ ਸਾਰਾ ਸਿਸਟਮ ਬਣਾਇਆ।
ਸੋ ਉਹ ਜਿੱਥੇ ਵੀ ਜਿਹੜਾ ਵੀ ਕੋਈ ਸਾਡੇ ਕਹਿੰਦਾ ਵਾ, ਉਹਨੂੰ ਅਸੀਂ ਜਿੱਥੇ ਸੀਚੇਵਾਲ ਮਾਡਲ ਪਾਉਂਦੇ ਆ, ਅਸੀਂ ਉੱਥੇ ਸਾਰਾ ਸਿਸਟਮ ਆਪਣਾ ਲਾਉਂਦੇ ਆ। ਸੋ ਤਾਂ ਕਿ ਜੇ ਅਗਲੇ ਨੇ ਪੈਸੇ ਖਰਚ ਕਰਨੇ ਆ ਤੇ ਇਹ ਨਾ ਹੋਵੇ ਵੀ ਪੈਪ 2 ਨੰਬਰ ਤੇ ਪਾ ਦਿਓ ਜਾਂ ਮਿਸਤਰੀ ਉਹੋ ਜਿਹੇ ਲਾ ਦਿਓ ਜਿਹੜਾ ਪਰਸੋਂ ਨੂੰ ਜਿਹੜਾ ਉਹ ਪੱਟੀ ਫਿਰਨ, ਉਹਦਾ ਫਾਇਦਾ ਕੀ? ਇਹਨਾਂ ਨੇ ਪਤਾ ਨਹੀਂ ਕਿੰਨਿਆਂ ਪਿੰਡਾਂ ਦੇ ਵਿੱਚ ਉਹ ਥਾਪਰ ਮਾਡਲ ਪਾਇਆ, ਚੱਲਦਾ ਕੋਈ ਵੀ ਨਹੀਂ। ਕਾਰਨ ਉਹਦਾ ਕੀ ਹੈ? ਇੱਕ ਤਾਂ ਮਾਲ ਨਹੀਂ ਸਹੀ, ਕਿਉਂਕਿ ਜਿਹੜੇ ਹੈਗੇ ਆ ਕੰਟਰੈਕਟਰਾਂ ਕੋਲ ਪੈਸੇ ਲੈਣੇ, ਉਹ ਕਿੱਦਾਂ ਬਣਾਉਣਗੇ? ਦੂਸਰਾ ਜਿਹੜਾ ਪਾਉਣ ਵਾਲਾ, ਲੇ ਕਰਨ ਵਾਲਾ ਹੁੰਦਾ, ਇਹ ਬਾਈ ਗ੍ਰੈਵਿਟੀ ਜਿਹੜਾ ਸੀਵਰੇਜ ਸਿਸਟਮ ਪੈਂਦਾ ਜਿਹੜਾ ਸੀਚੇਵਾਲ ਮਾਡਲ ਦੇ ਆ। ਤੇ ਬਾਈ ਗ੍ਰੈਵਿਟੀ ਦਾ ਭਾਵ ਜਦੋਂ ਜਿਹੜੇ ਬਾਹਰ ਖੇਤਾਂ ਵਿੱਚ ਪਾਈਪਲਾਈਨ ਪਾਉਣ ਵਾਲੇ ਆ, ਜਦੋਂ ਕਿਤੇ ਉਹ ਕਹਿੰਦੇ ਅਸੀਂ ਪਾ ਦਾਂਗੇ, ਉਹ ਜਿਹੜਾ ਹੈਗਾ ਬਾਅਦ ਵਿੱਚ ਉਹਦੇ ਵਿੱਚ ਸਿੱਧਾ ਪੈਂਦਾ ਨਹੀਂ ਤਾਂ ਉਹ ਮਿੱਟੀ ਅੜ ਜਾਂਦੀ ਹੈ। ਸੋ ਇਸ ਵਾਸਤੇ ਅਸੀਂ ਜਿੰਨਿਆਂ ਪਿੰਡਾਂ 'ਚ ਵੀ ਪਾਇਆ ਸਿਸਟਮ, ਸਾਡੇ ਕੋਲ ਸਾਰਾ ਸਿਸਟਮ ਬਣਿਆ ਹੋਇਆ। ਸੋ ਉਹਦੇ ਵਾਸਤੇ ਇਹਦੇ ਵਿੱਚ ਜੇ ਕੋਈ ਪਿੰਡ ਜਿਹੜਾ ਹੈਗਾ ਸੀਚੇਵਾਲ ਦਾ ਆਪਦੇ ਮਾਡਲ ਰਾਹੀਂ ਆਪਣੇ ਪਿੰਡ ਦਾ ਨਰਕ ਕਢਾਉਣਾ ਚਾਹੁੰਦਾ, ਤੇ ਕਿਸੇ ਨੂੰ ਬਾਜਵਾ ਸਾਹਿਬ ਨੂੰ ਕੀ ਇਤਰਾਜ਼ ਹੈ ਭਾਈ? ਬਾਜਵੇ ਦਾ ਤਾਂ ਕੋਈ ਜਿਹੜਾ ਕੰਟਰੈਕਟ ਨਹੀਂ ਕੀਤਾ। ਜੇ ਬਾਜਵੇ ਦਾ ਕੋਈ ਜਿਹੜਾ ਹੈਗਾ ਕੀਤਾ ਹੋਇਆ ਤਾਂ ਦੱਸ ਦੇਵੇ।
ਹੁਣ ਭੂਖੜੀ ਪਿੰਡ ਦਾ ਜਿਹੜਾ ਪਾਣੀ ਆ ਤੁਸੀਂ ਸਾਫ਼ ਕੀਤਾ, ਕਿੰਨਾ ਕੁ ਪਾਣੀ ਸਾਫ਼ ਹੋ ਚੁੱਕਾ?
ਸੀਚੇਵਾਲ ਜਿਹੜਾ ਭੂਖੜੀ ਪਿੰਡ ਆ, ਇਹਦਾ ਜਿਹੜਾ ਦਰਿਆ ਬੁੱਢਾ ਦਰਿਆ ਵਾ, ਇਹਦੇ ਵਿੱਚ 8 ਪਿੰਡ ਪੈਂਦੇ ਸੀ। 8 ਪਿੰਡਾਂ ਜਿਹੜੇ ਪਿਛਲੇ ਆ ਉਹਨਾਂ ਪਿੰਡਾਂ ਚੋਂ ਇਹਦੇ ਨਾਲ ਜਿਹੜੀ ਇਹ ਖਾਸੀ ਖੁਰਦ, ਖਾਸੀ ਕਲਾਂ, ਬੁੱਢਾ ਪਿੰਡ, ਵੱਡਾ ਪਿੰਡ, ਉਦੋਂ ਗਾਂਹ ਜਿਹੜਾ ਹੈਗਾ ਲੱਖੋਵਾਲ, ਧਨਾਂਸੂ, ਇਹਨਾਂ ਸਾਰਿਆਂ ਪਿੰਡਾਂ ਦਾ ਪਾਣੀ ਪੈਂਦਾ ਸੀ। ਤੇ ਕੋਈ ਇੱਕ ਪਿੰਡ ਧਨਾਂਸੂ ਉਹਦਾ ਜੋੜਨ ਵਾਲਾ ਰਹਿ ਗਿਆ, ਬਾਕੀ ਸਾਰੇ ਪਿੰਡਾਂ ਦਾ ਪਾਣੀ ਜਿਹੜਾ ਦਰਿਆ 'ਚ ਆਉਂਦਾ ਸੀ। ਹੁਣ ਇਹਨਾਂ ਦੇ ਟਰੀਟਮੈਂਟ ਪਲਾਂਟ ਭੂਖੜੀ ਦਾ ਵੀ ਲੱਗਾ, ਦੇਖ ਲਿਓ, ਇਹ ਵੀ ਸੀਚੇਵਾਲ ਮਾਡਲ 2 ਆ। ਇਹ ਸੀਚੇਵਾਲ ਮਾਡਲ 2 ਲੱਗਾ ਹੋਇਆ ਇੱਥੇ, ਇਹ ਥੋੜੇ ਦਿਨ ਹੀ ਹੋਏ। ਇਹਨਾਂ ਨੂੰ ਪੁੱਛ ਲਿਓ ਕਿੰਨਾ ਕੁ ਠੇਕਾ ਇਹਨਾਂ ਨੇ ਕੀਤਾ ਆ। ਭੂਖੜੀ ਵਾਲਿਆਂ ਕੋਲ ਪੁੱਛ ਕੇ ਜਾਇਓ, ਆ ਸਰਪੰਚ ਸਾਹਿਬ ਵੀ ਇੱਥੇ ਬੈਠੇ ਆ, ਵੀ ਕਿੰਨਾ ਕੁ ਠੇਕਾ ਇਹਨਾਂ ਦੇ ਨਾਲ ਹੋਇਆ। ਇਹਨਾਂ ਦੇ 2.5 ਮਹੀਨੇ, 2 ਮਹੀਨੇ ਤੋਂ ਮਸ਼ੀਨਾਂ ਇੱਥੇ ਚੱਲ ਰਹੀਆਂ। ਸੋ ਸਾਡਾ ਕਹਿਣਾ ਸ਼ਬਦ ਜਿਹੜਾ ਹੈਗਾ, ਕਿਸੇ ਦਾ ਜੋ ਮਰਜ਼ੀ ਕਹੀ ਜਾਣਾ, ਅਸੀਂ ਕਿਸੇ ਦਾ ਮੂੰਹ ਨਹੀਂ ਫੜ ਸਕਦੇ। ਤੇ ਜੋ ਕੁਛ ਅਸੀਂ ਮਹਾਰਾਜ ਨੇ ਕਿਰਪਾ ਕੀਤੀ, ਜਿੰਨੀ ਕੁ ਸੋਝੀ ਪਾਈ ਹੈ, ਅਸੀਂ ਇੰਜੀਨੀਅਰ ਨਹੀਂ ਕੀਤੀ, ਪਰ ਇੰਜੀਨੀਅਰ ਸਾਡੇ ਕੰਮ ਨੂੰ ਆਣ ਕੇ ਸਿੱਖਿਆ ਲੈਂਦੇ ਆ। ਜਿਹੜਾ ਸੀਚੇਵਾਲ ਮਾਡਲ ਆ, ਜਿਹਨਾਂ ਥਾਪਰ ਮਾਡਲ ਇਹਨਾਂ ਨੂੰ ਅਪਣਾਇਆ, ਇਹਨਾਂ ਨੂੰ ਸੀਚੇਵਾਲ ਨਾਂ ਤੋਂ ਪਹਿਲਾਂ ਹੀ ਐਲਰਜੀ ਸੀਗੀ। ਉਸ ਵੇਲੇ ਇਹਨੇ ਥਾਪਰ ਯੂਨੀਵਰਸਿਟੀ ਨੂੰ ਕਿਹਾ, ਯੂਨੀਵਰਸਿਟੀ ਵਾਲੇ ਸਾਡੇ ਕੋਲ ਆਏ, ਕਹਿੰਦੇ ਬਾਬਾ ਜੀ ਆ ਜਿਹੜਾ ਤੁਹਾਡਾ ਮਾਡਲ ਆ, ਇਹਨੂੰ ਅਸੀਂ ਅਪਣਾ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਨਹੀਂ? ਇਹ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਹਰ ਪਿੰਡ ਸਾਫ਼ ਹੋਣਾ ਚਾਹੀਦਾ, ਸਾਨੂੰ ਇਹਦੇ ਕੀ, ਅਸੀਂ ਕਿਹੜਾ ਕੋਈ ਜਿਹੜਾ ਹੈਗਾ ਗੁਰੂ ਨੇ ਸੋਝੀ ਦਿੱਤੀ ਹੈ ਜਿੰਨਾ ਕੁ ਹੋਇਆ। ਤੇ ਇਹ ਉਹਨਾਂ ਨੇ ਫਿਰ ਉਹ ਥਾਪਰ ਵਾਲਿਆਂ ਨੇ ਸਾਡੇ ਕੋਲ ਲਿਖਾਇਆ ਕਿ ਸਾਨੂੰ ਇਹ ਬਣਾਉਣ ਦੇ ਉੱਤੇ ਕੋਈ ਇਤਰਾਜ਼ ਨਹੀਂ। ਤੇ ਫਿਰ ਉਹਨਾਂ ਨੇ ਉਹਨਾਂ ਨਾਂ ਰੱਖਿਆ ਥਾਪਰ ਮਾਡਲ। ਹੁਣ ਥਾਪਰ ਕਹਿੰਦੇ ਅਕਲ ਵੀ ਨਕਲ ਵੀ ਅਕਲ ਨਾਲ ਵੱਜਦੀ ਹੈ।
ਉਹ ਚੀਜ਼ ਨੂੰ ਦੇਖ ਕੇ ਤਿੰਨ ਖੂਹ ਬਣਾਉਣੇ, ਉਹ ਕੀ ਹੈ ਉਹਦਾ ਕਰਨਾ? ਉਹਨਾਂ ਕੋਲ ਜਿਹੜਾ ਇੰਪਲੀਮੈਂਟ ਇਹਨਾਂ ਨੇ ਕਰਨਾ ਸੀ, ਜਿੱਥੇ ਵੀ ਬਣਾਏ ਆ, ਬੀਬੀ ਭਰਾਜ ਆਪਣੇ ਪਿੰਡਾਂ 'ਚ ਸਾਨੂੰ ਲੈ ਕੇ ਗਈ ਸੀ। ਇਹਨਾਂ ਦੀ ਇੱਕ ਵਾਰੀ ਪ੍ਰਦਰਸ਼ਨੀ ਲਾਈ ਹੋਈ ਸੀਗੀ ਪਟਿਆਲੇ 'ਚ, ਉਥੇ ਐਨਜੀਟੀ ਦੇ ਜਿਹੜੇ ਚੇਅਰਮੈਨ ਵੀ ਆਏ ਸੀ। ਜਦੋਂ ਇਹਨਾਂ ਦਾ ਬਣਾ ਕੇ ਰੱਖਿਆ ਹੋਇਆ ਜਿਹੜਾ ਮਾਡਲ ਸੀਗਾ, ਅਸੀਂ ਉਹ ਦੇਖਿਆ ਤਾਂ ਅਸੀਂ ਕਿ ਉਹ ਤੁਹਾਡੇ ਤਾਂ ਕਨੈਕਸ਼ਨ ਪੁੱਠੇ ਦਿੱਤੇ ਆ, ਵੀ ਆਹ ਤੁਹਾਡੇ ਕਨੈਕਸ਼ਨ ਹੀ ਸਹੀ ਨਹੀਂ। ਉਸ ਵੇਲੇ ਸਾਡੀ ਰਿਕਾਰਡਿੰਗ ਆ, ਤੁਹਾਨੂੰ 50 ਸੈਕਿੰਡਾਂ ਦੀ ਹੈ। ਉਹ ਐਕਸੀਅਨ ਕਹਿੰਦੇ ਅਸੀਂ ਇਦਾਂ ਦਾ ਬਣਾਉਂਦੇ ਹੁੰਦੇ ਹਾਂ। ਅਸੀਂ ਫਿਰ ਜਦੋਂ ਉੱਥੇ ਭਰਾ ਜਾ ਕੇ ਦੇਖਿਆ, ਉਹੀ ਐਕਸੀਅਨ ਸੀ, ਪੁੱਛਿਆ ਕਾਕਾ ਹੁਣ ਦੱਸ, ਕਹਿੰਦਾ ਬਾਬਾ ਜੀ ਗਲਤੀ ਹੋ ਗਈ। ਸੋ ਕਹਿਣ ਦਾ ਭਾਵ ਆ ਕਿ ਜੇ ਕਿਸੇ ਨੂੰ ਨਾਚ ਨਾ ਜਾਣੇ ਆਂਗਣ ਟੇਢਾ, ਜੇ ਤੁਹਾਨੂੰ ਨਹੀਂ ਬਣਾਉਣਾ ਆਉਂਦਾ, ਨਹੀਂ ਨਾ ਤੁਹਾਨੂੰ ਸੀਚੇਵਾਲ ਮਾਡਲ ਬਣਾਉਣਾ ਆਉਂਦਾ, ਨਾ ਤੁਹਾਨੂੰ ਜਿਹੜਾ ਹੈਗਾ ਉਹ ਥਾਪਰ ਮਾਡਲ ਜਿਹੜਾ ਹੈਗਾ ਉਹਨੂੰ ਪ੍ਰੈਕਟੀਕਲ ਸ਼ੇਪ ਦੇਣ ਵਾਲੇ ਉਹ ਜੇ ਨਹੀਂ ਸਹੀ ਕਰ ਰਹੇ, ਤਾਂ ਉਹਦੇ ਮਾਡਲ ਨਾਲ ਕੀ ਕੀ ਸੰਬੰਧ? ਜੇ ਉਹਨੂੰ ਅਸੀਂ ਸਿਸਟਮ ਜਿਹੜਾ ਕਾਰੀਗਰ ਲਾਇਆ, ਉਹਨੂੰ ਪਤਾ ਹੀ ਨਹੀਂ, ਸਮਝ ਨਹੀਂ। ਇੱਥੇ ਤੁਹਾਡੇ ਤਿੰਨ ਬਣੇ ਹੋਏ ਆ ਖੂਹ, ਆ ਦੋ ਤਾਂ ਹੀ ਇਹ ਦਰਿਆ ਦੇ ਕੰਢੇ ਦੇ ਉੱਤੇ, ਉਹ ਜਾ ਕੇ ਦੇਖਿਓ, ਤੇ ਆਹ ਹੁਣ ਤੀਸਰਾ ਜਿਹੜਾ ਹੈਗਾ ਤੁਹਾਡੇ ਕੋਲ ਬਣਾ ਕੇ ਦੇਖਿਆ, ਇੱਟਾਂ ਵੀ ਉਹੀ ਲਾਈਆਂ, ਸੀਮੈਂਟ ਵੀ ਲਾਇਆ, ਗੱਲ ਤਾਂ ਬਣਾਉਣ ਵਾਲੇ ਤੇ ਟੈਕਨੀਕਲੀ ਉਹਨੂੰ ਪਤਾ ਹੋਵੇ। ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ, ਜਾਂ ਉਹ ਆਣ ਕੇ ਸਾਡੇ ਕੋਲ ਪੁੱਛ ਲੈਂਦੇ ਕੋਈ, ਅਸੀਂ ਕਿਹੜਾ ਕੋਈ ਵਿਦੇਸ਼ ਗਏ ਜਾਂ ਕੋਈ ਇੱਥੇ ਹੁਣ ਤੱਕ ਵੀ ਇਲੈਕਸ਼ਨਾਂ ਹੋਈਆਂ ਸੀ, ਕਿਸੇ ਕਿਸੇ ਪਾਰਟੀ ਨੂੰ ਨਹੀਂ ਕਿਹਾ ਵੋਟਾਂ ਪਾਓ ਜਾਂ ਨਾ ਪਾਓ। ਉੱਥੇ ਵੀ ਇਹ ਲਾਡੀ ਬੈਠਾ ਹੁੰਦਾ, ਇਹ ਪੁੱਛ ਲੈਂਦਾ ਬਾਬਾ ਜੀ ਤੁਹਾਡਾ ਮਾਡਲ ਫੇਲ ਹੋਈ ਜਾਂਦਾ, ਇਹ ਸਾਰੇ ਪਿੰਡਾਂ 'ਚ ਲਵਾਈ ਜਾਂਦਾ, ਕਿਉਂ ਲਵਾਏ ਨੇ? ਚੱਕ 'ਚ ਲਾਏ ਨੇ, ਲਵਾਇਆ ਵੱਖ-ਵੱਖ ਪਿੰਡਾਂ ਦੇ ਵਿੱਚ ਸੀਚੇਵਾਲ ਮਾਡਲ ਲੱਗਾ ਹੋਇਆ, ਤਲਵੰਡੀ ਮਾਧੋ ਸੀਚੇਵਾਲ ਮਾਡਲ 2 ਲੱਗਾ ਹੋਇਆ, ਸੋਹਲ ਖਾਲਸਾ ਲੱਗਾ ਹੋਇਆ, ਸ਼ੇਰਪੁਰ ਦੋਨਾਂ ਲੱਗਾ ਹੋਇਆ, ਡੱਲੇ ਲੱਗਾ ਹੋਇਆ। ਇਹ ਕਿਉਂ ਲਵਾਈ ਗਏ ਬਈ? ਇਹਨਾਂ ਨੂੰ ਉਸ ਵੇਲੇ ਜਿਹੜਾ ਹੈਗਾ ਇਹ ਜਿਹਨੇ ਜਿਹਨੇ ਇਹ ਬੋਲਿਆ, ਉਹਨਾਂ ਨੇ ਸਾਡੇ ਨਾਲ ਕਦੇ ਗੱਲ ਵੀ ਨਹੀਂ ਹੋਈ, ਨਾ ਕਦੇ ਸੀਚੇਵਾਲ ਆਇਆ, ਨਾ ਕਦੇ ਉਹਦੇ ਤੋਂ ਗੁੱਡਾ ਸੀ। ਕੋਈ ਪਹਿਲਾਂ ਪੁੱਛ ਹੀ ਲਾ ਬਾਬਾ ਜੀ ਵੀ ਤੁਸੀਂ ਕੀ ਕਰਦੇ ਆ, ਤੁਹਾਡਾ ਕੰਮ ਕਿੱਦਾਂ ਦਾ ਕੀ ਹੈਗਾ, ਫਿਰ ਤਾਂ ਗੱਲ ਕਰਨ ਦਾ ਕੋਈ ਸਵਾਦ ਹੀ ਹੁੰਦਾ ਵੀ ਬਾਬਾ ਜੀ ਨੂੰ ਪੁੱਛਿਆ ਸੀ, ਉਹਨੇ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ। ਬਾਬਾ ਜੀ ਇੰਜੀਨੀਅਰ ਆ, ਤੁਹਾਨੂੰ ਪੁੱਛੇ ਵੀ ਇੰਜੀਨੀਅਰ ਤਾਂ ਆਣ ਕੇ ਬਾਬਾ ਜੀ ਦੇ ਕੰਮ ਨੂੰ ਦੇਖਦੇ ਆ। ਭਾਰਤ ਦਾ ਰਾਸ਼ਟਰਪਤੀ ਸੀ ਸੁਲਤਾਨਪੁਰ ਦੇਖਣ ਆਇਆ, ਕਾਹਤੋਂ ਦੇਖਣ ਆਇਆ? ਕਿ ਉਹ ਵੀ ਉਹ ਇੰਜੀਨੀਅਰ ਨਹੀਂ ਸੀ, ਉਹਨੂੰ ਟੈਕਨੀਕਲੀ ਸਮਝ ਨਹੀਂ ਸੀ। ਐਨਜੀ ਦੇ ਚੇਅਰਮੈਨ, ਉਹਨਾਂ ਨੇ ਸਾਨੂੰ ਐਨਜੀਟੀ ਦਾ ਜਿਹੜਾ ਹੈਗਾ ਮੈਂਬਰ ਬਣਾਇਆ, ਅਸੀਂ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਰਹੇ। ਸਾਰੇ ਇੰਜੀਨੀਅਰ ਸਾਡੇ ਨਾਲ ਹੀ ਰਹਿੰਦੇ ਆ, ਪੰਜਾਬ ਦੇ ਵੀ ਜਿਹੜੇ ਹੈਗੇ ਬੋਰਡ ਦੇ ਵਿੱਚ ਤੇ ਜਿਹੜੇ ਸੈਂਟਰ ਦੇ ਵੀ। ਕਿਹੜੇ ਇੰਜੀਨੀਅਰ ਤੋਂ ਜਿਹੜੀ ਇਸ ਡਿਗਰੀ ਭਾਲਦਾ? ਸੋ ਸਾਡੇ ਕੋਲ ਜੇ ਡਿਗਰੀ ਜਾਵੇ ਤਾਂ ਉਹਨਾਂ ਨੂੰ ਦੱਸ ਦਿਓ, ਡੀਲਿਟ ਦੀ ਡਿਗਰੀ ਵੀ ਸਾਡੇ ਕੋਲ ਪੰਜਾਬੀ ਯੂਨੀਵਰਸਿਟੀ ਨੇ ਦਿੱਤੀ, ਡਾਕਟਰ ਆਫ ਲਿਟਰੇਚਰ। ਅਸੀਂ ਲਾਉਂਦੇ ਨਹੀਂ ਡੀ, ਡਾਕਟਰ ਲਾਉਂਦੇ ਨਹੀਂ, ਸਾਡੇ ਕੋਲ ਡੀਲਿਟ ਦੀ ਡਿਗਰੀ ਹੈ, ਤੁਹਾਨੂੰ ਫੋਟੋ ਭੇਜ ਦਾਂਗੇ। ਸਾਡੇ ਕੋਲ ਹੋਰ ਦੋ ਦੇਸ਼ ਭਗਤ ਯੂਨੀਵਰਸਿਟੀ ਦੀ ਉਹਦੀ ਡਿਗਰੀ ਹੈ, ਤਿੰਨ ਡਿਗਰੀਆਂ ਯੂਨੀਵਰਸਿਟੀ ਦੀਆਂ ਡਿਗਰੀਆਂ, ਪੰਜ PhDਆਂ ਸੀਚੇਵਾਲ ਤੇ ਹੋ ਗਈਆਂ।
ਪਤਾ ਨਹੀਂ ਲੋਕ ਕਮਲੇ ਵੀ ਐਵੇਂ ਤੁਰੇ ਫਿਰਦੇ ਆ ਵੀ ਸੀਚੇਵਾਲ ਦੇ ਮਗਰ ਮਗਰ ਕਾਹਤੋਂ ਉਹ ਸੀਚੇਵਾਲ ਨੂੰ ਜਿਹੜੀ ਉਹਦੇ PhDਆਂ ਕਰ ਰਹੇ, ਕਿਹੜੀ ਗੱਲ ਤੇ ਕਰ ਰਹੇ? ਸੋ ਸਮਝ ਹੋਣੀ ਚਾਹੀਦੀ ਹੈ, ਜਦੋਂ ਕੁਰਸੀ ਤੇ ਮਿਲ ਜਾਂਦੀ ਹੈ, ਕਹਿੰਦੇ ਸਮਝ ਵਾਹਿਗੁਰੂ ਦੀ ਹੁਕਮ ਨਾਲ ਹੀ ਹੁੰਦੀ ਹੈ। ਐਵੇਂ ਬੇਮਤਲਬ ਗੱਲਾਂ ਕਰਨੀਆਂ ਠੀਕ ਨਹੀਂ, ਉਹਨੂੰ ਸ਼ੋਭਾ ਨਹੀਂ ਦਿੰਦੀਆਂ। ਕੋਈ ਜੇ ਕੋਈ ਕਿਸੇ ਨੂੰ ਹੋਵੇ, ਪਹਿਲਾਂ ਸਾਡੇ ਨਾਲ ਗੱਲ ਕਰ ਲੈਂਦੇ, ਫੇਰ ਬੋਲਦੇ, ਕੋਈ ਜਵਾਬ ਦਿੰਦੇ ਤੇ ਅਸੀਂ ਉਹਨਾਂ ਨੂੰ ਸਹੀ ਸਮਝਦੇ ਸੀ।
ਸੋ ਜਿੱਦਾਂ ਕਿ vidhansabha ਦੇ ਵਿੱਚ santseechewal ਦੇ ਹੱਕ ਦੇ ਵਿੱਚ ਕਾਫੀ ਵਿਧਾਇਕ ਆਉਂਦੇ ਹੋਏ ਦਿਖਾਈ ਦਿੱਤੇ ਸੀ ਤੇ ਅੱਜ ਸੀਚੇਵਾਲ ਵੱਲੋਂ ਜਿੱਥੇ ਕਿਹਾ ਵੀ ਲੋਕੀ ਪਿੰਡਾਂ ਦਾ ਕੰਮ ਕਰਾ ਰਹੇ ਨੇ, ਤਾਂ ਪ੍ਰਤਾਪ ਬਾਜਵਾ ਨੂੰ ਕੀ ਦਿੱਕਤ ਹੈ?
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।